ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ। ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸੁਰਖੀਆਂ ਤੇ ਨਜ਼ਰ ਮਾਰੀ ਜਾਣੀ ਹੈ, ਵਿਚਾਰ ਚਰਚਾ ਕੀਤੀ ਜਾਣੀ ਹੈ, ਚਲੰਤ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਜਾਣੀ ਹੈ। ਹਰ ਵਾਰ ਦੀ ਤਰ੍ਹਾਂ ਸਾਡੇ ਸਹਿਯੋਗੀ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ। ਨਵਦੀਪ ਜਲਵੇੜਾ ਜਿਹੜਾ ਵਾਟਰ ਕੈਨਨ ਦੇ ਨਾਮ ਜਿਹੜਾ ਉਹਨਾਂ ਦੇ ਨਾਮ ਦੇ ਨਾਲ ਜੁੜਿਆ, ਉਸ ਤੋਂ ਬਾਅਦ ਦੇ ਵਿੱਚ ਉਹ ਮਸ਼ਹੂਰ ਹੋਏ ਤੇ ਦੱਸਿਆ ਜਾ ਰਿਹਾ ਕਿ ਅੱਜ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤੇ ਕੀ ਹੈ ਪੂਰਾ ਮਾਮਲਾ?
ਵਾਲਾ ਮੁੰਡਾ ਸੀ। ਬਿਲਕੁਲ ਇੰਦਰ, ਜਦੋਂ ਵੀ ਕਿਸਾਨੀ ਅੰਦੋਲਨ ਦੀ ਗੱਲ ਚੱਲਦੀ ਹੈ ਤਾਂ ਨਵਦੀਪ ਸਿੰਘ ਜਲਵੇੜਾ ਦਾ ਨਾਮ ਹਮੇਸ਼ਾ ਆਏਗਾ ਹੀ ਆਏਗਾ, ਕਿਉਂਕਿ ਉਹ ਨੌਜਵਾਨ ਇਦਾਂ ਦਾ ਸੀਗਾ ਕਿ ਜਦੋਂ ਪੰਜਾਬ ਤੋਂ ਬਹੀਰਾ ਕੱਟ ਕੇ, ਹਰਿਆਣੇ ਤੋਂ ਬਹੀਰਾ ਕੱਟ ਕੇ ਕਿਸਾਨ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਜਾ ਰਹੇ ਸੀਗੇ, ਤਾਂ ਜਿਸ ਦਿਨ ਦੀ ਕਾਲ ਦਿੱਤੀ ਗਈ ਸੀ, ਚੌਵੀ ਨਵੰਬਰ ਦੀ ਕਾਲ ਸੀਗੀ, ਤਾਂ ਉਸ ਤੋਂ ਪਹਿਲਾਂ ਉਹ ਨੌਜਵਾਨ ਨੇ ਜਿਹੜੀਆਂ ਟਰਾਲੀਆਂ ਸ਼ਹਿਰ ਦੇ ਵਿੱਚ ਆ ਰਹੀਆਂ ਸੀ, ਸ਼ੰਭੂ ਬਾਰਡਰ ਆ ਰਹੀਆਂ ਸੀਗੀਆਂ, ਉਹ ਟਰਾਲੀ ਦੇ ਉੱਤੇ ਜਿਹੜਾ ਵਾਟਰ ਕੈਨਨ ਮਾਰ ਰਿਹਾ ਸੀਗਾ ਪਾਣੀ, ਉਹਦਾ ਮੂੰਹ ਘੁਮਾਇਆ ਸੀ।
ਹੂੰ ਆਏਗਾ ਹੀ, ਹਾਂ ਜੀ, ਜੀ ਹੂੰ ਹਾਂਜੀ ਹੂੰ ਬਿਲਕੁਲ,
ਜਦ ਆਪਾਂ ਕਹਿ ਦਿੰਦੇ ਹਾਂ ਨਾ ਕਿ ਦਰਿਆਵਾਂ ਦੇ ਨੱਕੇ ਮੋੜ ਤੇ, ਤਾਂ ਉਸ ਨੌਜਵਾਨ ਨੇ ਵਾਟਰ ਕੈਨਨ ਦਾ ਮੂੰਹ ਮੋੜਿਆ।
ਹਾਂ, ਵਾਟਰ can ਜੀ।
ਉਸ ਤੋਂ ਇਲਾਵਾ ਉਹ ਨੌਜਵਾਨ ਅਜਿਹਾ ਨੌਜਵਾਨ ਰਿਹਾ ਜਿਹਨੇ ਉਸ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਵਿੱਚ ਵੀ ਬਹੁਤ ਸਾਰੇ ਕੰਮ ਕੀਤੇ।
ਹੂੰ
ਚੰਡੀਗੜ੍ਹ ਦੇ ਵਿੱਚ ਆ ਕੇ ਜਿਹੜੇ ਧਰਨਾ ਲਾ ਰਹੇ ਸੀ ਹਨਾ ਲੋਕ, ਉਹਨਾਂ ਦਾ ਸਾਥ ਦਿੱਤਾ।
ਜੀ
ਫਿਰ ਹੋਰ ਵੀ ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਬੋਲਦਾ ਉਹ ਨੌਜਵਾਨ, ਸਰਗਰਮ ਰਿਹਾ।
ਬਿਲਕੁਲ, ਉਹ ਸਰਗਰਮ ਰਿਹਾ ਮਤਲਬ ਕਿਸਾਨੀ ਮੁੱਦਿਆਂ ਤੇ। ਜੀ
ਸਿਰਫ ਅੰਦੋਲਨ ਤੱਕ ਨਹੀਂ, ਅੰਦੋਲਨ ਤੋਂ ਬਾਅਦ ਵੀ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਉਹ ਸਰਗਰਮ ਰਿਹਾ।
ਹੂੰ ਜੀ
ਤੇ ਜਿਸ ਤਰੀਕੇ ਦਾ ਰਵੱਈਆ ਇਸ ਵਾਰੀ ਕਿਸਾਨ ਅੰਦੋਲਨ ਨੂੰ ਲੈ ਕੇ ਕੇਂਦਰ ਸਰਕਾਰ ਦਾ ਰਿਹਾ ਜਾਂ ਹਰਿਆਣਾ ਸਰਕਾਰ ਦਾ, ਖਾਸ ਕਰਕੇ ਹਰਿਆਣਾ ਸਰਕਾਰ ਦਾ ਰਿਹਾ, ਉਹ ਉਹ ਦੇਖਦੇ ਹੋਏ ਕਿਤੇ ਨਾ ਕਿਤੇ ਗੱਲ ਤਾਂ ਕਨਫਰਮ ਸੀਗੀ ਕਿ ਜਿਹੜਾ ਨਵਦੀਪ ਜਲਵੇੜਾ ਹੈ, ਇਹਦਾ ਜਿਹੜੀ ਗ੍ਰਿਫਤਾਰੀ ਹੈ ਉਹ ਬਹੁਤ ਜਲਦ ਹੋ ਸਕਦੀ ਹੈ।
ਹੂੰ ਜੀ ਹੂੰ ਹੂੰ ਜੀ
ਕਿਉਂਕਿ ਜਦੋਂ ਦੋ ਹਜ਼ਾਰ ਵੀਹ ਦਾ ਕਿਸਾਨ ਅੰਦੋਲਨ ਆਪਾਂ ਚੇਤੇ ਕਰਦੇ ਹਾਂ ਤਾਂ ਉਸ ਸਮੇਂ ਬਹੁਤ ਸਾਰੇ ਕਿਸਾਨਾਂ ਦੇ ਉੱਤੇ, ਬਹੁਤ ਸਾਰੇ ਕਿਸਾਨ ਆਗੂਆਂ ਦੇ ਉੱਤੇ, ਬਹੁਤ ਸਾਰੇ ਅਜਿਹੇ ਨਵੇਂ ਯੂਥ ਦੇ ਉੱਤੇ ਜੋ ਉਸ ਅੰਦੋਲਨ ਚੋਂ ਨਿਕਲ ਕੇ ਆਏ ਸੀਗੇ, ਉਹਨਾਂ ਦੇ ਉੱਤੇ ਪਰਚੇ ਕੀਤੇ ਗਏ।
ਜੀ ਜੀ ਬਿਲਕੁਲ, ਮਾਮਲੇ ਦਰਜ।
ਨਵਦੀਪ ਜਲਵੇੜਾ ਦੇ ਉੱਤੇ ਨਾ ਨਾ ਕਰਦੇ ਵੀ ਉਸ ਸਮੇਂ ਬਾਈ ਤੋਂ ਤੇਈ ਮਾਮਲੇ ਜਿਹੜਾ ਨੇ ਉਹ ਦਰਜ ਕੀਤੇ ਗਏ ਸੀ ਦੋ ਹਜ਼ਾਰ ਪੁਰਾਣੇ ਅੰਦੋਲਨ ਦੇ ਵਿੱਚ।
ਅੱਛਾ ਜੀ, ਹਾਂ
ਸੋ ਇੱਥੇ ਜਿਹੜਾ ਮਾਮਲਾ ਅੱਜ ਚੱਲਿਆ, ਮੈਂ ਹੁਣੇ ਸੁਣ ਰਿਹਾ ਸੀਗਾ ਨਵਦੀਪ ਜਲਵੇੜਾ ਹੋਰਾਂ ਦੇ ਵਕੀਲ ਸਾਹਿਬ ਨੇ, ਉਹਨਾਂ ਨੇ ਆ ਕੇ ਬਾਹਰ ਜੋ ਆਪਣਾ ਪੱਖ ਰੱਖਿਆ, ਉਹ ਕਹਿੰਦੇ ਤੇਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਹਰਿਆਣਾ ਪੁਲਿਸ ਨੇ ਮਾਮਲਾ ਦਰਜ ਕੀਤਾ।
ਹੂੰ ਜੀ ਹੂੰ ਠੀਕ ਹੈ ਜੀ, ਫਰਵਰੀ ਨੂੰ,
ਤੇਰਾਂ ਫਰਵਰੀ ਉਹ ਦਿਨ ਸੀਗਾ ਜਿਸ ਦਿਨ ਕਿਸਾਨਾਂ ਨੇ ਸ਼ੰਭੂ ਬਾਰਡਰ ਪਹੁੰਚਣਾ ਸੀਗਾ, ਪਹਿਲਾ ਦਿਨ ਮਤਲਬ ਕਿਸਾਨ ਅੰਦੋਲਨ ਦਾ ਦੋ ਹਜ਼ਾਰ ਤੇਈ ਦਾ, ਚੌਵੀ ਦਾ, ਮਾਫ ਕਰਨਾ, ਚੌਵੀ ਵਾਲਾ।
ਬਿਲਕੁਲ ਜੀ, ਹਾਂ ਸਟਾਰਟਿੰਗ ਹੂੰ ਚੌਵੀ ਵਾਲਾ, ਹਾਂਜੀ ਹਾਂਜੀ
ਤੇ ਕਹਿੰਦੇ ਦੋ ਹਜ਼ਾਰ ਚੌਵੀ ਨੂੰ ਕੇਸ ਦਰਜ ਹੋਇਆ, ਉਸ ਦੇ ਵਿੱਚ ਧਾਰਾ ਲਗਾਈ ਗਈ ਧਾਰਾ ਤਿੰਨ ਸੌ ਦੋ ਮਰਡਰ ਦੀ, ਤਿੰਨ ਸੌ ਸੱਤ ਸੌਰੀ ਅਟੈਂਪਟ ਟੂ ਮਰਡਰ ਦੀ, ਤੇ ਤਿੰਨ ਸੌ ਉਣਹੱਤਰ ਬੀ ਸਨੈਚਿੰਗ ਦੀ, ਜਿਹੜੀ ਭਾਨੇ ਸਿੱਧੂ ਦੇ ਉੱਤੇ ਲੱਗੀ ਸੀਗੀ ਪਟਿਆਲੇ ਵਾਲੇ ਕੇਸ ਦੇ ਵਿੱਚ
ਜੀ ਹੂੰ ਹੂੰ ਅਟੈਂਪਟ ਟੂ ਮਰਡਰ ਜੀ, ਅੱਛਾ ਜੀ, ਹਾਂ, ਇਹ ਕਿਹੜੀ ਪੰਜਾਬ ਪੁਲਿਸ ਨੇ ਜਾਂ ਹਰਿਆਣਾ ਪੁਲਿਸ ਨੇ?
ਹਰਿਆਣਾ ਪੁਲਿਸ ਨੇ।
ਓਕੇ
ਤੇ ਕਹਿੰਦੇ ਦੋ ਮਾ ਇਹ ਦੋ ਤਿੰਨ ਮਾਮਲਿਆਂ ਦੇ ਲਾ ਕੇ ਐਫ ਆਈ ਆਰ ਨੰਬਰ ਚਾਲੀ ਦੇ ਤਹਿਤ ਇਹ ਪੂਰਾ ਮਾਮਲਾ ਉਹਨਾਂ ਤੇ ਦਰਜ ਕਰ ਲਿਆ ਗਿਆ ਸੀ। ਤੇ ਸਭ ਤੋਂ ਪਹਿਲੀ ਗੱਲ, ਜਦੋਂ ਵੀ ਕਿਸੇ ਬੰਦੇ ਦੇ ਉੱਤੇ ਐਫ ਆਈ ਆਰ ਕੱਟਦੀ ਹੈ ਜਾਂ ਮੈਂ ਤੁਹਾਡੇ ਉੱਤੇ ਐਫ ਆਈ ਆਰ ਕਟਾਊਂਗਾ, ਤਾਂ ਜਿਹੜਾ ਐਫ ਆਈ ਆਰ ਨੰਬਰ ਹੁੰਦਾ ਉਹ ਪਾ ਕੇ ਫਿਰ ਔਨਲਾਈਨ ਕਰਨਾ ਪੈਂਦਾ।
ਠੀਕ ਹੈ ਜੀ, ਹੂੰ
ਸੋ ਕਈ ਸਾਰੇ ਐਪਸ ਨੇ ਜਿਹਦੇ ਥਰੂ ਤੁਸੀਂ ਆਪਣੀ ਐਫ ਆਈ ਆਰ ਕਢਾ ਸਕਦੇ ਹੋ, ਘਰ ਬੈਠ ਕੇ ਔਨਲਾਈਨ ਕਰ ਸਕਦੇ ਹੋ।
ਬਿਲਕੁਲ ਚੈੱਕ ਕਰ ਸਕਦੇ। ਹੂੰ
ਤੇ ਨਵਦੀਪ ਜਲਵੇੜਾ ਦੀ ਤੇਰਾਂ ਫਰਵਰੀ ਨੂੰ ਜਿਹੜੀ ਹੈ ਉਹਦੇ ਤੇ ਐਫ ਆਈ ਆਰ ਹੋਈ ਹੈ, ਉਹ ਹਜੇ ਤੱਕ ਵੀ ਜਿਹੜੀ ਹੈ ਉਹ ਔਨਲਾਈਨ ਨਹੀਂ ਪਾਈ ਗਈ।
ਅੱਛਾ ਜੀ, ਆਫਲਾਈਨ ਹੀ ਪਈ ਹੈ ਹਲੇ, ਉਹ ਤੇ ਨਾਲ ਦੀ ਨਾਲ ਅਪਲੋਡ ਕਰਦੇ ਆ ਨਾ।
ਆਫਲਾਈਨ ਹੀ ਪਈ ਹੈ, ਨਾਲ ਦੀ ਨਾਲ ਅਪਲੋਡ ਹੋ ਜਾਂਦੀ ਹੈ। ਸੋ ਪਹਿਲੀ ਕੜੀ ਤਾਂ ਇਹੀ ਹੈ ਕਿ ਉਹਦੇ ਵਕੀਲ ਨੂੰ ਵੀ ਜੱਦੋ ਜਹਿਦ ਕਰਕੇ ਅਦਾਲਤ ਤੋਂ ਜਾ ਕੇ ਜੱਜ ਸਾਹਿਬ ਦੇ ਮੂਹਰੇ ਕਹਿਣਾ ਪਿਆ ਕਿ ਸਾਨੂੰ ਪਹਿਲਾਂ ਐਫ ਆਈ ਆਰ ਤਾਂ ਦਿਓ, ਅਸੀਂ ਬਹਿਸ ਕਰਨ ਆ ਕਿ ਸਾਨੂੰ ਇਹੀ ਨਹੀਂ ਪਤਾ ਮਾਮਲਾ ਕੀ ਹੈ।
ਹੂੰ ਬਿਲਕੁਲ, ਹਾਂ ਬਿਲਕੁਲ, ਇਹ ਤੇ ਹੈ ਹੀ। ਹਾਂ ਹਾਂਜੀ।
ਕਹਿੰਦੇ ਸਾਨੂੰ ਪਹਿਲਾਂ ਐਫ ਆਈ ਆਰ ਦਿਓ ਤੇ ਦਸ ਮਿੰਟ ਦਾ ਸਮਾਂ ਦਿਓ, ਅਸੀਂ ਦਸ ਮਿੰਟ ਦੇ ਵਿੱਚ ਆਪਣਾ ਸਾਰਾ ਕੰਮ ਕਰਕੇ ਆਉਂਦੇ ਹਾਂ। ਸੋ ਉਸ ਤੋਂ ਬਾਅਦ ਫਿਰ ਜਦੋਂ ਜੋ ਪੱਖ ਰੱਖੇ ਗਏ ਹਰਿਆਣਾ ਪੁਲਿਸ ਦੇ ਵੱਲੋਂ, ਸੋ ਉਹ ਪੱਖਾਂ ਨੂੰ ਦੇਖਦੇ ਹੋਏ ਫਿਰ ਨਵਦੀਪ ਹੋਰਾਂ ਨੂੰ ਹੁਣ ਚਾਰ ਦਿਨ ਦੀ ਪੁਲਿਸ ਹਿਰਾਸਤ ਯਾਨੀ ਕਿ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ।
ਹੂੰ ਅੱਛਾ ਜੀ।
ਸੋ ਕਿਹੜੇ ਕਿਹੜੇ ਮਾਮਲੇ ਨੇ ਜਿਹਨੂੰ ਲੈ ਕੇ ਰਿਮਾਂਡ ਮੰਗੀ ਗਈ ਸੀਗੀ? ਸੋ ਤੁਹਾਨੂੰ ਯਾਦ ਹੋਏਗਾ ਕਿ ਨਵਦੀਪ ਜਲਵੇੜਾ ਜਿਸ ਸਮੇਂ ਪੰਜਾਬ ਦੇ ਵਿੱਚ ਆਉਂਦੇ ਨੇ, ਪਹਿਲੇ ਦਿਨ ਹੀ ਬਹੁਤ ਤੱਤਾ ਭਾਸ਼ਣ ਦਿੰਦੇ ਨੇ, ਕਿਉਂਕਿ ਯੂਥ ਨੇ, ਯੂਥ ਦੇ ਵਿੱਚ ਫਿਰ ਜਿਸ ਹਿਸਾਬ ਨਾਲ ਪੰਜਾਬ ਦਾ ਖੂਨ ਹੈ ਤੇ ਫਿਰ ਉਸ ਹਿਸਾਬ ਨਾਲ ਪੰਜਾਬ ਦਾ ਖੂਨ ਫਿਰ ਜਦੋਂ ਦੇਖਦੇ ਨੇ ਕਿ ਗੋਲੇ ਚੱਲ ਰਹੇ ਨੇ, ਸਾਡੇ ਬਾਬੇ, ਸਾਡੇ ਬੱਚੇ, ਸਾਡੇ ਨੌਜਵਾਨ ਲਗਾਤਾਰ ਇੱਕ ਕਤਾਰ ਬੱਝੀ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ। ਹੂੰ ਬਜ਼ੁਰਗ ਜੀ। ਹੂੰ ਹਾਂ ਬਿਲਕੁਲ ਜੀ ਜੀ।
ਪਹਿਲੇ ਦਿਨ ਦੀ ਗੱਲ ਹੋਏਗੀ ਤਾਂ ਪਹਿਲੇ ਦਿਨ ਤੁਸੀਂ ਤਾਂ ਜ਼ਿਆਦਾ ਦੇਖਿਆ ਹੋਊਗਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਉੱਥੇ ਸੱਟੇ ਮੇਰੇ ਵੱਜੀ ਸੀਗੀ ਤੇ ਮੈਂ ਤਾਂ ਹਸਪੀਟਲ ਪਹੁੰਚ ਗਿਆ ਸੀਗਾ ਤੇ ਕਿਤੇ ਲਾਈਨਾਂ ਬੰਨ ਬੰਨ ਕੇ ਆਉਂਦੇ ਸੀ ਅੰਦਰ, ਕਿਉਂਕਿ ਜਦੋਂ ਮੇਰੇ ਗੋਲੀ ਵੱਜੀ ਸੀ ਉਸ ਤੋਂ ਬਾਅਦ ਜਦੋਂ ਮੈਨੂੰ ਰਾਜਪੁਰ ਹਸਪੀਟਲ ਭਰਤੀ ਕੀਤਾ ਗਿਆ ਤੇ ਮੇਰੇ ਬੈਠੇ ਬੈਠੇ ਮੈਂ ਉਂਗਲੀਆਂ ਤੇ ਗਿਣ ਰਿਹਾ ਸੀਗਾ।
ਹਾਂ ਜੀ। ਹੂੰ ਹੂੰ ਜੀ।
ਹਾਲਾਂਕਿ ਮੈਨੂੰ ਇੱਧਰ ਐਮਰਜੈਂਸੀ ਵਾਲੇ ਵਾਰਡ 'ਚ ਰੱਖਿਆ ਸੀਗਾ ਤੇ ਅੰਦਰ ਚੱਲ ਰਿਹਾ ਸੀ ਟਰੀਟਮੈਂਟ, ਉਹ ਸਿਰ ਦੇ ਵਿੱਚੋਂ ਛਰਰੇ ਕੱਢ ਰਹੇ ਸੀਗੇ ਤੇ ਜਿਸ ਵੇਲੇ ਉਹਨਾਂ ਨੇ ਉਹ ਕੀਤਾ ਤੇ ਮੇਰੇ ਬੈਠੇ ਬੈਠੇ ਉੱਥੇ ਸਤਾਰਾਂ ਤੋਂ ਅਠਾਰਾਂ ਬੰਦੇ ਆ ਗਏ।
ਹੂੰ ਜੀ।
ਤੇ ਉਸ ਤੋਂ ਬਾਅਦ ਜਦੋਂ ਮੈਂ ਹਸਪੀਟਲ ਤੋਂ ਬਾਹਰ ਨਿਕਲਿਆ ਤਾਂ ਲਗਾਤਾਰ ਐਂਬੂਲੈਂਸ ਦੇ ਆਉਣ ਦੀਆਂ ਗਿਣਤੀ ਰੁਕ ਨਹੀਂ ਰਹੀ ਸੀ।
ਹੂੰ ਜੀ।
ਮੇਰੇ ਤੋਂ ਗਿਣਤੀ ਭੁੱਲ ਗਈ ਤੇ ਐਂਬੂਲੈਂਸਾਂ ਇੰਨੀਆਂ ਆ ਰਹੀਆਂ ਸੀ, ਮਤਲਬ ਪਹਿਲੇ ਦਿਨ ਤਿੰਨ ਸੌ ਤੋਂ ਚਾਰ ਸੌ ਨੌਜਵਾਨ ਫੱਟੜ ਹੋਇਆ। ਸੋ ਉੱਥੇ ਜੋ ਹਰਿਆਣਾ ਪੁਲਿਸ ਨੇ ਕੰਮ ਕੀਤਾ, ਜਿਹੜੇ ਸਭ ਤੋਂ ਅੱਗੇ ਲੱਗੇ ਨੌਜਵਾਨ ਸੀਗੇ ਉਹਨਾਂ ਦੀਆਂ ਫੋਟੋਗ੍ਰਾਫੀ ਕੀਤੀ ਗਈ, ਵੀਡੀਓ ਬਣਾਈ ਗਈ।
ਹੂੰ ਬਿਲਕੁਲ, ਵੀਡੀਓ ਬਣਾਈ ਉਹਨਾਂ ਦੀ।
ਸੋ ਤੁਸੀਂ ਦੇਖਿਆ ਵੀ ਹੋਵੇਗਾ ਕਿ ਜਦੋਂ ਗੱਲ ਚੱਲੀ ਸੀਗੀ ਕਿ ਹਰਿਆਣੇ ਦਾ ਸਰਕਾਰ ਹੁਣ ਹਰਿਆਣਾ ਪੁਲਿਸ ਇਹਨਾਂ ਦੇ ਵੀਜ਼ੇ ਤੇ ਰੱਦ ਕਰੇਗੀ, ਪਾਸਪੋਰਟ ਵਗੈਰਾ ਰੱਦ ਕਰੇਗੀ, ਸੋ ਉਹਦੇ ਵਿੱਚ ਨਵਦੀਪ ਜਲਵੇੜਾ ਦਾ ਵੀ ਨਾਮ ਸੀ।
ਹੂੰ ਪਾਸਪੋਰਟ ਤੇ ਵੀਜ਼ਾ ਰੱਦ ਹੋਣ।
ਇਸ ਤੋਂ ਇਲਾਵਾ ਉਹਨਾਂ ਦੇ ਬਹੁਤ ਸਾਰੇ ਸਾਥੀ ਜਾਂ ਫਿਰ ਬਹੁਤ ਸਾਰੇ ਨੌਜਵਾਨ, ਕਈਆਂ ਦੇ ਹੱਥ 'ਚ ਡਾਂਗਾ ਵੀ ਦਿਖਿਆ ਤੁਹਾਨੂੰ, ਕਈਆਂ ਦੇ ਹੱਥ 'ਚ ਕੋਈ ਹੋਰ ਸਮਾਨ ਵੀ ਦਿਖਿਆ।
ਹੂੰ ਬਿਲਕੁਲ। ਹੂੰ
ਫਿਰ ਡਰੋਨ ਰਾਹੀਂ ਬੰਬ ਸੁੱਟੇ ਜਾ ਰਹੇ ਸੀ ਤਾਂ ਲੋਕਾਂ ਨੇ ਉੱਥੇ ਗਲੇਲਾਂ ਵੀ ਬਣਾ ਰਹੀਆਂ ਸੀਗੀਆਂ, ਤਾਂ ਗਲੇਲਾਂ ਨਾਲ ਨਿਸ਼ਾਨੇ ਲਾ ਲਾ ਕੇ ਡਗਾ ਰਹੇ ਸੀਗੇ।
ਬਿਲਕੁਲ। ਹੂੰ
ਸੋ ਆਪਣਾ ਬਚਾਅ ਹਰ ਕੋਈ ਕਰਦਾ। ਸੋ ਇਸ ਤਰੀਕੇ ਦਾ ਹੋਇਆ।
ਜੀ
ਤੇ ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਹੋਵੇਗਾ ਕਿ ਜਦੋਂ ਪਹਿਲਾ ਬੈਰੀਗੇਡ ਟੁੱਟਾ ਤਾਂ ਉਧਰੋਂ ਪੁਲਿਸ ਨੇ ਆ ਕੇ ਲਾਠੀ ਚਾਰਜ ਵੀ ਕੀਤਾ ਸੀਗਾ।
ਜੀ।
ਹਾਲਾਂਕਿ ਬੈਰੀਗੇਡ ਸੀਗਾ, ਬੈਰੀਗੇਡ ਦੇ ਇਸ ਸਾਈਡ ਨੌਜਵਾਨ ਸੀਗੇ, ਉਸ ਸਾਈਡ ਬੈਰੀਗੇਡ ਸੀਗਾ, ਤੇ ਉਸ ਸਮੇਂ ਫਿਰ ਜਦੋਂ ਉਹਨਾਂ ਨੇ ਮਾਰੀਆਂ ਡਾਂਗਾ ਤਾਂ ਫਿਰ ਥੋੜ੍ਹੀਆਂ ਜਿਹੀਆਂ ਡਾਂਗਾ ਇੱਧਰੋਂ ਵੀ ਚੱਲੀਆਂ ਸੀਗੀਆਂ, ਤਾਂ ਪੁਲਿਸ ਨੇ ਉਹਦੀ ਵੀ ਜਿਹੜੀ ਆ ਵੀਡੀਓਗ੍ਰਾਫੀ ਫੋਟੋਗ੍ਰਾਫੀ ਕੀਤੀ।
ਹੂੰ ਜੀ। ਹੂੰ ਬਿਲਕੁਲ। ਹੂੰ
ਸੋ ਜਿਵੇਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਵੀਡੀਓਗ੍ਰਾਫੀ ਫੋਟੋਗ੍ਰਾਫੀਆਂ ਦੇ ਆਧਾਰ ਦੇ ਉੱਤੇ ਇਹਨਾਂ ਨੇ ਅੰਦੋਲਨ ਨੂੰ ਪਹਿਲਾਂ ਵੀ ਫਿੱਕ ਠਿੱਪੀ ਲਾਈ ਸੀਗੀ, ਸੋ ਉਸੇ ਹਿਸਾਬ ਦੇ ਨਾਲ ਹੁਣ ਨਵਦੀਪ ਜਲਵੇੜਾ ਵਾਲਾ ਕੰਮ ਚੱਲਿਆ।
ਹੂੰ ਬਿਲਕੁਲ। ਹੂੰ
ਪੁਲਿਸ ਦੇ ਵੱਲੋਂ ਅੱਜ ਜੋ ਤਰਕ ਦਿੱਤਾ ਗਿਆ ਕਿ ਨਵਦੀਪ ਜਲਵੇੜਾ ਦੇ ਵੱਲੋਂ ਜੇਸੀਬੀਆਂ ਤਿਆਰ ਕਰਵਾਈਆਂ ਗਈਆਂ ਸੀਗੀਆਂ, ਮਨਸ਼ਾ ਪੁਲਿਸ ਮੁਲਾਜ਼ਮਾਂ ਨੂੰ ਸੱਟ ਮਾਰਨਾ ਸੀਗਾ, ਸਾਡੀ ਜਾਨ ਤੱਕ ਜਾ ਸਕਦੀ ਸੀ।
ਹੂੰ ਅੱਛਾ ਜੀ। ਹਾਂ
ਇਸ ਤਰੀਕੇ ਦੀਆਂ ਗੱਲਾਂ ਕਹੀਆਂ ਗਈਆਂ, ਕਿਉਂਕਿ ਤੇਈ ਫਰਵਰੀ ਨੂੰ ਜਦੋਂ ਕਿਸਾਨਾਂ ਨੇ ਮੁੜ ਤੋਂ ਕੂਚ ਕਰਨਾ ਸੀਗਾ ਤੇ ਉਸ ਤੋਂ ਪਹਿਲਾਂ ਨਵਦੀਪ ਜਲਵੇੜਾ ਹੋਣੀ ਜੇਸੀਬੀ ਬਣਵਾ ਕੇ ਲੈ ਕੇ ਆਏ ਸੀ, ਪੋਕਲੇਨ ਵਗੈਰਾ ਹਨਾ ਤਿਆਰ ਕਰਵਾ ਕੇ ਲੈ ਕੇ ਆਏ ਸੀ, ਤੇ ਨਵਦੀਪ ਜਲਵੇੜਾ ਨੇ ਉਹਦੀ ਵੀਡੀਓ ਵੀ ਪਾਈ ਸੀਗੀ ਕਿ ਅਸੀਂ ਆਪਣੀ ਤਿਆਰੀ ਪੂਰੀ ਕਰ ਲਈ ਹੈ, ਰੇਤੇ ਦੀਆਂ ਬੋਰੀਆਂ ਭਰ ਰਹੀਆਂ ਨੇ।
ਬਿਲਕੁਲ ਜੀ, ਤਿਆਰ ਕਰਵਾ ਕੇ ਲਿਆਂਦੇ। ਹੂੰ ਜੀ ਬਿਲਕੁਲ।
ਸੋ ਉਹ ਵੀਡੀਓ ਵੀ ਪੁਲਿਸ ਵਾਲਿਆਂ ਨੇ ਪੇਸ਼ ਕੀਤੀ ਤੇ ਉਹਦੇ ਵਿੱਚ ਇੱਕ ਮਕੈਨਿਕ ਦੀ ਫੋਟੋ ਆ ਗਈ ਜਿਹੜਾ ਵੈਲਡਿੰਗ ਕਰ ਰਿਹਾ ਸੀ, ਤੇ ਹੁਣ ਉਸ ਮਕੈਨਿਕ ਤੱਕ ਵੀ ਹਰਿਆਣਾ ਪੁਲਿਸ ਪਹੁੰਚ ਕਰ ਰਹੀ ਹੈ।
ਹੂੰ ਹਾਂਜੀ, ਜਿਹੜਾ ਵੈਲਡਿੰਗ ਕਰ ਰਿਹਾ ਸੀ। ਹਾਂ,
ਸੋ ਹੁਣ ਅਸੀਂ ਸਵਾਲਾਂ ਦੇ ਉੱਤੇ ਆਉਂਦੇ।
ਅੱਛਾ ਜੀ।
ਉਹਨਾਂ ਨੇ ਕਿਹਾ ਜੀ ਪਹਿਲਾਂ ਕਿ ਪਬਲਿਕ ਸੰਪਤੀ ਦਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ।
ਹੂੰ
ਸੋ ਹੁਣ ਪਹਿਲਾ ਸਿੱਧਾ ਸਵਾਲ ਇਹ ਹੈ ਕਿ ਜਿਹੜੀ ਪਬਲਿਕ ਸੰਪਤੀ ਦਾ ਤੁਸੀਂ ਕਹਿ ਰਹੇ ਹੋ ਨੁਕਸਾਨ ਕੀਤਾ, ਉਹ ਪਬਲਿਕ ਸੰਪਤੀ ਲਾਈ ਕਿਹੜੇ ਪਾਸੇ ਗਈ ਹੈ?
ਹੂੰ ਹੂੰ
ਹਰਿਆਣੇ ਦੀ ਹੋਏਗੀ, ਹਰਿਆਣੇ ਪੁਲਿਸ ਨੇ ਲਾਈ ਹੈ, ਹਰਿਆਣੇ ਸਰਕਾਰ ਨੇ ਲਾਈ ਹੈ, ਤੇ ਲਾਈ ਕਿੱਥੇ ਆ ਗਏ ਹੈ, ਕਿਹਦੀ ਹੱਦ ਹਦੂਦ ਦੇ ਵਿੱਚ ਲਾਈ ਹੈ?
ਹਾਂ ਹਾਂ ਬਿਲਕੁਲ, ਹਰਿਆਣੇ ਦੀ ਉਹ ਹਰਿਆਣਾ, ਹਾਂ ਪੰਜਾਬ।
ਜਿਹੜਾ ਜਿਹੜੇ ਪੁੱਲ ਦੇ ਉੱਤੇ ਲੱਗੀ ਹੋਈ ਹੈ ਬੈਰੀਕੇਡਿੰਗ, ਤੇ ਉਹ ਜਿਹੜਾ ਟੋਲ ਪੈਂਦਾ ਪੁੱਲ ਤੋਂ ਟੋਲ ਦੇ ਵਿੱਚ ਦੀ ਜਿਹੜਾ ਇੱਕ ਕਿਲੋਮੀਟਰ ਦਾ ਫਾਸਲਾ ਹੈ, ਉਹ ਪੁੱਲ ਪੰਜਾਬ 'ਚ ਪੈਂਦਾ ਤੇ ਉਹ ਟੋਲ ਹਰਿਆਣੇ 'ਚ ਪੈਂਦਾ।
ਹੂੰ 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 ਹਾਂ ਬਿਲਕੁਲ ਹੈਗਾ ਜੀ, ਹਰਿਆਣੇ 'ਚ ਪੈਂਦਾ।
ਤੇ
ਫੋਰਸਾਂ ਹੀ ਪੰਜਾਬ ਦੀ ਹੱਦ ਦੇ ਵਿੱਚ ਲੱਗੀਆਂ ਹੋਈਆਂ ਸੀ ਤੇ ਹਾਂ
ਤੇ ਤੁਸੀਂ ਇਨਡਾਇਰੈਕਟਲੀ ਤੇ ਸੰਵਿਧਾਨਿਕ ਤੌਰ ਦੇ ਉੱਤੇ ਜਿਹੜਾ ਤੁਸੀਂ ਪਹਿਲਾਂ ਬੈਰੀਕੇਡ ਵੀ ਲਾਇਆ ਆ, ਉਹ ਤੁਸੀਂ ਬਿਲਕੁਲ ਪੰਜਾਬ ਦੀ ਹਦੂਦ ਦੇ ਵਿੱਚ ਲਾਇਆ ਆ, ਤੇ ਜੇ ਫਿਰ ਉੱਥੇ ਨੁਕਸਾਨ ਹੁੰਦਾ ਸਰਕਾਰੀ ਸੰਪਤੀ ਦਾ ਤਾਂ ਪਰਚਾ ਕੌਣ ਦਰਜ ਕਰੇਗਾ, ਪੰਜਾਬ ਪੁਲਿਸ ਕਿ ਹਰਿਆਣਾ ਪੁਲਿਸ?
ਹੂੰ ਬਿਲਕੁਲ ਲੱਗਿਆ ਹੋਇਆ ਸੀ, ਆਪਾਂ ਦੇਖ। ਪੰਜਾਬ ਪੰਜਾਬ ਪੁਲਿਸ ਨੂੰ ਕਰਨਾ ਚਾਹੀਦਾ ਜੇ ਕਰਨਾ,
ਕੋਈ ਗੱਲ ਪੰਜਾਬ 'ਚ ਹੋਈ ਹੈ ਤਾਂ ਪੰਜਾਬ ਪੁਲਿਸ ਹੀ ਕਰੇਗੀ।
ਡੈਫੀਨੇਟਲੀ।
ਚਲੋ ਜੀ, ਇਹ ਪਹਿਲੀ ਕੜੀ ਨਹੀਂ, ਦੂਸਰੀ ਕੜੀ।
ਹੂੰ ਬਿਲ
ਪਹਿਲੀ ਕੜੀ ਤਾਂ ਆਪਾਂ ਪਹਿਲਾਂ ਵੀ ਗੱਲ ਕਹੀ ਸੀ ਕਿ ਜਦੋਂ ਬੋਲਦਾ ਸੀ ਉਦੋਂ ਤੋਂ ਹੀ ਚੱਲ ਰਿਹਾ ਸੀਗਾ, ਤੇ ਜੋ ਪੁਲਿਸ ਵਾਲਿਆਂ ਨੇ ਵੀਡੀਓਗ੍ਰਾਫੀ ਫੋਟੋਗ੍ਰਾਫੀਆਂ ਕੀਤੀਆਂ।
ਬਿਲਕੁਲ। ਹੂੰ ਹੂੰ
ਦੂਸਰੀ ਗੱਲ, ਉਸ ਤੋਂ ਬਾਅਦ ਫੋਟੋਗ੍ਰਾਫੀ ਵੀਡੀਓਗ੍ਰਾਫੀ ਦਿਖਾ ਕੇ ਇਹ ਕਿਹਾ ਗਿਆ ਕਿ ਇਹਨਾਂ ਦੇ ਵੱਲੋਂ ਪਹਿਲੇ ਦਿਨ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਕਰਕੇ ਧਾਰਾ ਤਿੰਨ ਸੌ ਸੱਤ ਲਗਾਈ ਗਈ ਆ ਮਰਡਰ ਦੀ, ਕਿ ਇਹਦੇ ਵੱਲੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਨ ਵੀ ਜਾ ਸਕਦੀ ਸੀ।
ਅੱਛਾ ਜੀ। ਹਾਂ ਹੂੰ
ਦੂਸਰੀ, ਸਰਕਾਰੀ ਸੰਪਤੀ ਦੇ ਵਿੱਚ ਫਿਰ ਪੋਕਲੇਨ ਮਸ਼ੀਨਾਂ ਵੀ ਆ ਗਈਆਂ ਕਿ ਉਹਨਾਂ ਨੂੰ ਟੈਂਕਰ ਦੀ ਤਰ੍ਹਾਂ ਤੇ ਵਰਤਿਆ ਗਿਆ।
ਹੂੰ ਵਰਤਿਆ ਗਿਆ, ਤਿਆਰ ਕਰਾ ਕੇ, ਹਾਂ ਵਰਤਣਾ ਸੀ
ਸੋ ਇੱਥੇ ਕਹਿਣ ਵਾਲੀ ਗੱਲ ਹੋ ਰਿਹਾ ਕਿ ਇਹ ਸ਼ਰਮ ਦੀ ਗੱਲ ਹੈ ਕਿ ਪੁਲਿਸ ਇਹ ਕਵੇ ਕਿ ਟਰੈਕਟਰ ਨੂੰ ਟੈਂਕ ਦੀ ਤਰ੍ਹਾਂ ਤਿਆਰ ਕੀਤਾ ਗਿਆ। ਉਹ ਵੀ ਉਹ ਉਹ ਬੰਦੇ ਗੱਲ ਕਹਿ ਰਹੇ ਨੇ ਜਿਨ੍ਹਾਂ ਨੇ ਟੈਂਕਰ ਦੇਖੇ ਹੋਏ ਨੇ।
ਬਿਲਕੁਲ, ਉਹ ਕਿੱਥੇ ਹੋਣੇ।
ਤੁਹਾਡੇ ਸਾਡੇ ਵਰਗਾ ਜਾਂ ਫਿਰ ਸਾਡੇ ਪਿੰਡਾਂ ਦੇ ਬਜ਼ੁਰਗ ਇਹ ਗੱਲ ਕਹਿਣ ਕਿ ਟੈਂਕਰ ਹੈ, ਫਿਰ ਤਾਂ ਸਮਝ ਆਉਂਦਾ, ਉਹਨਾਂ ਨੇ ਕਦੀ ਟੈਂਕਰ ਹੀ ਨਹੀਂ ਦੇਖੇ।
ਹਾਂ ਹੂੰ ਬਿਲਕੁਲ, ਹਾਂ ਠੀਕ ਹੈ।
ਟੈਂਕਰ ਤੇ ਟਰੈਕਟਰ 'ਚ ਫਰਕ ਹੀ ਨਹੀਂ ਜਿਨ੍ਹਾਂ ਨੂੰ ਸਮਝ ਆ ਰਿਹਾ, ਉਹਨਾਂ ਨੂੰ ਸਮਝ ਨਹੀਂ ਆ ਰਿਹਾ।
ਫੋਰਸਾਂ ਤੇ ਰਹਿੰਦੀਆਂ ਹੀ ਟੈਂਕਰਾਂ ਦੇ ਵਿਚਾਲੇ।
ਚਲੋ ਇਹ ਵੀ ਹੋ ਗਿਆ।
ਹੂੰ
ਉਸ ਤੋਂ ਇਲਾਵਾ ਫਿਰ ਇਹਨਾਂ ਨੇ ਜੋ ਗੱਲ ਕਹੀ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਚੱਲਿਆ। ਨਵਦੀਪ ਜਲਵੇੜਾ ਦੇ ਘਰ ਪੈਰਾ ਮਿਲਟਰੀ ਫੋਰਸਿਸ ਦੇ ਨਾਲ ਫਲੈਗ ਮਾਰਚ ਵੀ ਹੋਏ, ਉਹਦੇ ਪਿੰਡ ਤੱਕ ਲੋਕਾਂ ਨੂੰ ਪੁੱਛਿਆ ਵੀ ਗਿਆ ਕਿ ਭਾਈ ਤੂੰ ਕਿੱਥੇ ਕਿੱਥੇ ਆ, ਇਹ ਕਿੱਥੇ ਆ, ਸਾਨੂੰ ਇਹਦਾ ਨੰਬਰ ਦਿਓ, ਕੰਟੈਕਟ 'ਚ ਨਹੀਂ ਆ ਰਿਹਾ, ਕੀ ਹੈ ਕੀ ਨਹੀਂ ਹੈ।
ਹਾਂਜੀ। ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਪਹਿਲਾਂ ਤੋਂ ਹੀ ਚੱਲ ਰਹੀਆਂ ਸੀਗੀਆਂ ਤੇ ਨਵਦੀਪ ਜਲਵੇੜਾ ਨੂੰ ਵੀ ਕਿਤੇ ਨਾ ਕਿਤੇ ਪਤਾ ਸੀਗਾ ਕਿ ਮੇਰੇ ਤੱਕ ਹੱਥ ਪਹੁੰਚਣਗੇ, ਪਰ ਉਹ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਕਿ ਐਕਟਿਵ ਰੱਖ ਰਿਹਾ ਸੀ, ਸੁਰੱਖਿਅਤ ਵੀ ਹਨਾ, ਅੰਦੋਲਨ ਦੇ ਵਿੱਚ ਰੱਖਦੇ, ਸੁਰੱਖਿਅਤ ਵੀ ਸੀਗੇ।
ਜੀ। ਸੁਰ ਹਾਂ ਸੁਰੱਖਿਅਤ ਵੀ ਸੀ।
ਤੇ ਫਿਰ ਉਸ ਤੋਂ ਬਾਅਦ ਨਵਦੀਪ ਜਲਵੇੜਾ ਕੁਝ ਦਿਨ ਪਹਿਲਾਂ ਗਏ ਸੀ ਲੇਹ ਲਦਾਖ ਆਪਣੇ ਕੁਝ ਸਾਥੀਆਂ ਦੇ ਨਾਲ ਘੁੰਮਣ ਦੇ ਲਈ, ਕੰਮ ਦੇ ਲਈ, ਕਿਸੇ ਵੀ ਚੀਜ਼ ਲਈ ਗਿਆ ਹੋਵੇ, ਪਰ ਉਹ ਗਿਆ ਸੀਗਾ, ਠੀਕ ਹੈ।
ਅੱਛਾ ਜੀ, ਘੁੰਮਣ ਘੁੰਮਣ ਦੇ ਲਈ। ਹੂੰ ਹੂੰ
ਤੇ ਉਸ ਤੋਂ ਮੁੜ ਕੇ ਹਜੇ ਕੱਲ੍ਹ ਪਰਸੋਂ ਹੀ ਆਇਆ ਸੀ ਤੇ ਪੁਲਿਸ ਨੂੰ ਸੂਹ ਮਿਲੀ ਸੀਗੀ ਕਿ ਉਹ ਮੋਹਾਲੀ ਦੇ ਏਅਰਪੋਰਟ ਲਾਗੇ ਕਿਤੇ ਰਹਿ ਰਿਹਾ ਆ, ਤੇ ਫਿਰ ਉੱਥੋਂ ਆ ਕੇ ਉਹਦੇ ਤਿੰਨ ਸਾਥੀਆਂ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਦੇ ਵਿੱਚੋਂ ਹਰਿਆਣਾ ਪੁਲਿਸ ਨੇ।
ਹਾਂਜੀ। ਹੂੰ ਪੰਜਾਬ ਦੇ ਵਿੱਚੋਂ ਹਰਿਆਣਾ ਪੁਲਿਸ ਨੇ, ਪੰਜਾਬ ਪੁਲਿਸ ਨੂੰ ਇਹਦੀ ਹੈ ਨਹੀਂ ਸੀ ਨੌਲੇਜ।
ਪੰਜਾਬ ਪੁਲਿਸ ਨੂੰ ਵੀ ਨਹੀਂ ਪਤਾ, ਪੰਜਾਬ ਪੁਲਿਸ ਨੂੰ ਵੀ ਨਹੀਂ ਪਤਾ।
ਅੱਛਾ ਜੀ।
ਸੋ ਉਸ ਤੋਂ ਬਾਅਦ ਏਅਰਪੋਰਟ ਲਾਗੇ ਉਹ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਨਵਦੀਪ ਜਲਵੇੜਾ, ਉਸ ਦਾ ਇੱਕ ਦੋਸਤ ਗੁਰਕੀਰਤ ਤੇ ਨਾਲ ਇੱਕ ਹੋਰ ਨੌਜਵਾਨ ਹੈ, ਤਿੰਨ ਜਣੇ ਫੜੇ ਗਏ।
ਹੂੰ ਹੂੰ ਜੀ, ਤਿੰਨ ਜਣੇ ਗ੍ਰਿਫਤਾਰ। ਹੂੰ
ਤੇ ਉਸ ਤੋਂ ਬਾਅਦ ਫੁੱਲ ਪੁਲਿਸ ਵਾਲਿਆਂ ਨੇ ਉਹਨੂੰ ਲਿਆਂਦਾ ਤੇ ਜਦੋਂ ਅੱਜ ਅਦਾਲਤ ਨੇ ਪੁੱਛਿਆ ਤੇ ਉਹਨਾਂ ਨੇ ਇਹ ਦਿਖਾਇਆ ਕਿ ਅੰਬਾਲੇ ਦਾ ਨੌਜਵਾਨ ਹੈ, ਅੰਬਾਲਾ ਪੁਲਿਸ ਨੇ ਕਾਰਵਾਈ ਕੀਤੀ ਤੇ ਅੰਬਾਲੇ ਦੀ ਹਦੂਦ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਦਕਿ ਕੀਤਾ ਉਹ ਏਅਰਪੋਰਟ ਮੋਹਾਲੀ ਤੋਂ ਗਿਆ ਸੀ, ਏਅਰਪੋਰਟ ਦੇ ਕੋਲੋਂ।
ਹਾਂਜੀ, ਮੋਹਾਲੀ ਤੋਂ।
ਚਲੋ ਇਹ ਹੋ ਗਿਆ। ਉਸ ਤੋਂ ਬਾਅਦ ਜਦੋਂ ਰਿਮਾਂਡ ਮੰਗਿਆ ਗਿਆ, ਕਹਿੰਦੇ ਸਾਡੇ ਕੋਲ ਕੁਝ ਅਜਿਹੇ ਸਬੂਤ ਨੇ ਜਿਹਨੂੰ ਲੈ ਕੇ ਅਸੀਂ ਕਰਨਾ।
ਹਾਂਜੀ।
ਜਿਹੜੀ ਗਲੇਲ ਦਾ ਇਸਤੇਮਾਲ ਇਹਨਾਂ ਦੇ ਵੱਲੋਂ ਕੀਤਾ ਗਿਆ, ਉਹ ਗਲੇਲ ਕਹਿੰਦੇ ਬਠਿੰਡੇ ਦੇ ਵਿੱਚ ਪਈ ਹੋਈ ਹੈ, ਅਸੀਂ ਉਹ ਰਿਕਵਰ ਕਰਨੀ ਹੈ।
ਅੱਛਾ ਜੀ। ਹਾਂ, ਅੱਛਾ, ਗਲੇਲ। ਹੂੰ ਬਿਲਕੁਲ।
ਗਲੇਲ ਜਿਹਦੇ ਨਾਲ ਨਿਸ਼ਾਨੇ ਲਾ ਕੇ ਹਨਾ ਕਰਦੇ ਹੁੰਦੇ ਆ। ਤੇ ਉਸ ਤੋਂ ਇਲਾਵਾ ਜਿਹੜੀਆਂ ਤਲਵਾਰਾਂ ਡਾਂਗਾ ਦਾ ਇਸਤੇਮਾਲ ਕੀਤਾ ਗਿਆ ਅੰਦੋਲਨ ਦੇ ਵਿੱਚ, ਉਹ ਮੋਗੇ ਦੇ ਵਿੱਚ ਪਈਆਂ ਨੇ।
ਅੱਛਾ ਜੀ। ਹਾਂ।
ਉਸ ਤੋਂ ਇਲਾਵਾ ਕਹਿੰਦੇ ਜਿਹੜੇ ਫੋਰਚੂਨਰ ਇਸਤੇਮਾਲ ਕਰਦਾ ਨਵਦੀਪ ਜਲਵੇੜਾ, ਉਹ ਇਹਦੀ ਆਪਣੀ ਨਹੀਂ ਹੈ, ਉਹ ਮੋਹਾਲੀ ਦੇ ਵਿੱਚ ਪਈ ਹੋਈ ਆ, ਅਸੀਂ ਉਹ ਰਿਕਵਰ ਕਰਨੀ ਆ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੇ ਮਕੈਨਿਕ ਦੇ ਵੱਲੋਂ ਇਹ ਸਾਰੀਆਂ ਸਾਰੀ ਮਸ਼ੀਨਾਂ ਤਿਆਰ ਕੀਤੀਆਂ ਗਈਆਂ, ਉਹ ਮਕੈਨਿਕ ਅੰਮ੍ਰਿਤਸਰ ਦੇ ਵਿੱਚ ਹੈ ਤੇ ਅਸੀਂ ਉਹਨੂੰ ਉਹਦੇ ਤੱਕ ਪਹੁੰਚ ਕਰਨੀ ਆ।
ਤਿਆਰ ਕੀਤੀਆਂ ਗਈਆਂ ਸੀ। ਗ੍ਰਿਫਤਾਰ। ਠੀਕ ਹੈ ਜੀ।
ਤਾਂ ਇਸ ਤਰੀਕੇ ਦੀਆਂ ਕਾਰਵਾਈਆਂ ਕਰਕੇ, ਇਸ ਤਰੀਕੇ ਦਾ ਉਹਨਾਂ ਨੇ ਸਿਨੈਰੀਓ ਦਿਖਾ ਕੇ ਸਾਨੂੰ ਇਹ ਸਾਰੇ ਮਾਮਲੇ ਨੂੰ ਇਹ ਤੋਂ ਪੁੱਛਗਿੱਛ ਕਰਨ ਦੇ ਵਿੱਚ, ਸਾਰਾ ਪੈ ਚੀਜ਼ਾਂ ਰਿਕਵਰ ਕਰਨ ਦੇ ਵਿੱਚ ਸਾਨੂੰ ਚਾਰ ਤੋਂ ਪੰਜ ਦਿਨ ਦਾ ਸਮਾਂ ਲੱਗੇਗਾ।
ਹੂੰ
ਸੋ ਸਾਨੂੰ ਚਾਰ ਤੋਂ ਪੰਜ ਦਿਨ ਦਾ ਨਵਦੀਪ ਜਲਵੇੜੇ ਦਾ ਰਿਮਾਂਡ ਜਿਹੜਾ ਉਹ ਦਿਓ, ਤੇ ਉਹ ਰਿਮਾਂਡ ਦਿੱਤਾ ਗਿਆ ਉਹਨੂੰ।
ਜੀ। ਹੂੰ
ਤੇ ਹੁਣ ਇਹ ਦੇਖਣਾ ਹੋਏਗਾ ਕਿ ਜਿਹੜੀਆਂ ਜਿਹੜੀਆਂ ਡਾਂਗਾਂ, ਜਿਹੜੀਆਂ ਗਲੇਲਾਂ ਉੱਥੇ ਬੈਠ ਕੇ ਬਣਾਈਆਂ ਗਈਆਂ, ਉਹ ਮੋਗੇ ਤੇ ਬਠਿੰਡੇ ਚੋਂ ਕਿਵੇਂ ਰਿਕਵਰ ਹੋਣਗੀਆਂ।
ਹੂੰ ਬਿਲਕੁਲ। ਹਾਂ, ਪੰਜਾਬ ਦੇ ਵਿੱਚ ਆਉਣਾ ਪਏਗਾ।
ਜੇ ਤੁਹਾਨੂੰ ਇੰਨਾ ਹੀ ਪਤਾ ਹੈ ਕਿ ਉੱਥੇ ਪਈਆਂ ਨੇ ਤਾਂ ਜਾ ਕੇ ਭਾਈ ਚੱਕ ਲਓ
ਹੂੰ ਪਹਿਲਾਂ ਨਵਦੀਪ ਨੂੰ ਚੱਕਣ ਤੋਂ ਪਹਿਲਾਂ ਗਲੇਲਾਂ ਕਿਉਂ ਨਹੀਂ ਲੈ ਕੇ ਆਈਆਂ ਗਈਆਂ ਜਾਂ ਡਾਂਗਾਂ ਸੋਟੀਆਂ ਜੋ ਵੀ ਹੈਗਾ ਸੀ?
ਤੁਸੀਂ, ਹਾਂ ਤੁਸੀਂ ਉੱਥੇ ਜਾ ਕੇ ਫੜ ਲਓ ਜੇ ਤੁਹਾਨੂੰ ਪਤਾ ਹੈ।
ਬਿਲਕੁਲ
ਠੀਕ ਹੈ, ਗੱਲ ਇੱਥੇ ਤੱਕ ਵੀ ਆਈ ਹੈ ਨਵਦੀਪ ਇੰਦਰ ਕਿ ਅਸੀਂ ਸਿਰਫ ਹਰਿਆਣਾ ਸਰਕਾਰ ਨੂੰ ਭੰਡ ਰਹੇ ਹਾਂ ਜਾਂ ਹਰਿਆਣਾ ਸਰਕਾਰ ਦੀ ਗੱਲ ਕਰ ਰਹੇ ਹਾਂ, ਕਾਰਵਾਈ ਦੇ ਉੱਤੇ ਸਵਾਲ ਚੱਕ ਰਹੇ ਹਾਂ, ਤਾਂ ਤੁਹਾਨੂੰ ਪਤਾ ਹੋਏਗਾ ਕਿ ਪੋਕਲੈਨ ਮਸ਼ੀਨਾਂ ਦਾ ਇਸਤੇਮਾਲ ਕਰਿਆ ਜਾਣਾ ਸੀਗਾ ਬੈਰੀਗੇਡ ਕਰਾਉਣ ਚੱਕਣ ਦੇ ਲਈ।
ਜੀ। ਹੂੰ ਕੀਤਾ ਨਹੀਂ ਗਿਆ।
ਸੋ ਨੌਜਵਾਨੀ ਸੀਗੀ, ਉਹਨੇ ਕਿਹਾ ਸੀਗਾ ਕਿ ਅਸੀਂ ਆਪਣੇ ਲਾਏ ਆਪ ਦੀ ਮਸ਼ੀਨ ਖਰੀਦ ਕੇ ਲੈ ਕੇ ਆਏ ਨੇ। ਉਹ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲੱਖ ਰੁਪਏ ਦੀਆਂ ਮਸ਼ੀਨਾਂ ਨੇ ਉਹ ਜਿਹੜੀਆਂ ਉੱਥੇ ਖੜੀਆਂ ਨੇ, ਖਰੀਦੀਆਂ ਗਈਆਂ, ਮੋਡੀਫਾਈ ਕਰਵਾਈਆਂ ਗਈਆਂ, ਲਿਆਂਦੀਆਂ ਗਈਆਂ।
ਹੂੰ ਬਿਲਕੁਲ। ਹੂੰ
ਜਿਹੜੇ ਨੌਜਵਾਨਾਂ ਨੇ ਉਹ ਚਲਾਣੀਆਂ ਸੀ, ਉਹਨਾਂ ਤੇ ਪਹਿਲੇ ਤਿੰਨ ਸੌ ਸੱਤ ਦਾ ਪਰਚਾ ਕੱਟ ਕੇ ਅੰਦਰ ਭੇਜਤਾ ਸੀ ਚਲਾਉਣ ਤੋਂ ਪਹਿਲਾਂ।
ਹੂੰ ਚਲਾਉਣ ਤੋਂ ਪਹਿਲੇ।
ਤੇ ਉੱਥੇ ਹਰਿਆਣਾ ਪੁਲਿਸ ਤਾਂ ਆਈ ਨਹੀਂ, ਕਿਹੜੀ ਪੁਲਿਸ ਆਈ ਸੀ?
ਹੂੰ ਹੂੰ ਪੰਜਾਬ ਪੰਜਾਬ ਤੇ
ਤੇ ਹੁਕਮ ਕਿੱਥੋਂ ਗਏ ਹੋਣੇ ਆ?
ਪੰਜਾਬ ਪੁਲਿਸ ਤੇ।
ਪੰਜਾਬ ਪੁਲਿਸ ਦੇ ਹੈੱਡਕੁਆਟਰ ਤੋਂ ਆਏ ਹੋਣੇ ਜਾਂ ਫਿਰ ਪੰਜਾਬ ਸਰਕਾਰ ਤੋਂ ਆਏ ਹੋਣੇ ਆ, ਕਿਉਂਕਿ ਡੀਜੀਪੀ ਤਾਂ ਉੱਧਰਲਾ ਚਿੱਠੀ ਲਿਖਦਾ ਸੀ ਤੇ ਇੱਧਰਲੇ ਡੀਜੀਪੀ ਨੂੰ ਲਿਖਦਾ ਸੀ, ਇੱਧਰਲੀ ਸਰਕਾਰ ਨੂੰ ਲਿਖਦਾ ਸੀ।
ਹੂੰ ਬਿਲਕੁਲ। ਹੂੰ ਹੂੰ
ਤਾਂ ਫਿਰ ਤੁਸੀਂ ਇਹ ਦੇਖੋ ਕਿ ਅੰਦੋਲਨ 'ਚ ਬੈਠੇ ਜਿਨ੍ਹਾਂ ਨੇ ਜੇਸੀਬੀਆਂ ਚਲਾਣੀਆਂ ਨੇ, ਉਹਨਾਂ ਤੋਂ ਪਹਿਲਾਂ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਹਾਂ
ਇਸ ਕਰਕੇ ਉੱਥੇ ਜੇਸੀਬੀਆਂ ਚੱਲੀਆਂ ਵੀ ਨਹੀਂ, ਤੇ ਹਾਲਾਂਕਿ ਇੱਦਾਂ ਦੀ ਕੋਈ ਮਨਸ਼ਾ ਵੀ ਨਹੀਂ ਸੀ ਕਿਸਾਨਾਂ ਦੀ।
ਇਹ
ਚਲੋ ਕਿਸਾਨਾਂ ਨੇ ਤਾਂ ਜੇਸੀਬੀਆਂ ਚਲਾਣੀਆਂ ਸੀਗੀਆਂ, ਤੇ ਜਿਸ ਦਿਨ ਅਸੀਂ ਗਏ ਆ ਉਸ ਦਿਨ ਕੀ ਹਾਲ ਸੀ ਉੱਥੇ,
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਉੱਥੇ ਕੀ ਕੁਛ ਚੱਲ ਰਿਹਾ ਸੀ ਦੇਖਿਆ ਤੁਸੀਂ ਆਪਾਂ ਨੇ?
ਕੀ ਕੁਛ ਚੱਲ ਰਿਹਾ ਸੀ। ਤੇ ਦੂਸਰੇ ਪਾਸੇ ਫੌਜ ਵਾਲਿਆਂ ਦੇ ਪਾਸੇ ਐ ਹੱਥ ਕੱਢ ਕੇ ਉਹਨਾਂ ਨੇ ਜੇਸੀਬੀਆਂ ਖੜੀਆਂ ਕੀਤੀਆਂ ਸੀਗੀਆਂ ਪੰਜੇ ਚੱਕ ਕੇ, ਤੇ ਉਹ ਫਿਰ ਉਹਨਾਂ ਨੇ ਜੇਸੀਬੀਆਂ ਕਿਉਂ ਲਿਆਂਦੀਆਂ ਸੀ?
ਹਾਂ ਬਿਲਕੁਲ ਕੀਤੇ। ਹਾਂ।
ਬਾਰਡਰ ਤਾਂ ਪੰਜਾਬ ਵੱਲੋਂ ਲੱਗਾ ਹੀ ਨਹੀਂ ਸੀ, ਬਾਰਡਰ ਤਾਂ ਤੁਹਾਡੇ ਵੱਲੋਂ ਲੱਗਾ ਸੀ, ਪੰਜਾਬ ਵਾਲਿਆਂ ਨੇ ਤੋੜਨਾ ਸੀ, ਤੁਸੀਂ ਕੀ ਤੋੜਨਾ ਸੀ ਕਿ ਜੇਸੀਬੀਆਂ ਲਾਈਆਂ ਤੇ ਪੋਕਲੇਨਾਂ ਲਾਈਆਂ ਸੀਗੀਆਂ?
ਹੂੰ। ਬਿਲਕੁਲ। ਹਾਂ।
ਬਰਾਬਰ ਜਿਹੜੇ ਰੰਗ ਦੀ ਪੋਕਲੇਨ ਪੰਜਾਬ ਵਾਲੇ ਪਾਸੇ ਖੜੀ ਸੀ, ਸੇਮ ਰੰਗ ਦੀ ਪੋਕਲੇਨ ਉਹਨਾਂ ਨੇ ਲਿਆ ਕੇ ਖੜੀ ਕੀਤੀ। ਸੇਮ ਜਿਸ ਰੰਗ ਦੀ ਜੇਸੀਬੀ ਇੱਧਰ ਖੜੀ ਸੀ, ਸੇਮ ਜੇਸੀਬੀ ਉਸ ਰੰਗ ਦੀ ਉੱਥੇ ਖੜੀ ਕੀਤੀ ਗਈ। ਸੋ ਇਹਦੇ ਮਨਸ਼ਾ ਕੀ ਸੀਗੀ?
ਅੱਛਾ।
ਤੇ ਦੂਸਰੀ ਗੱਲ, ਸਰਕਾਰ ਜੋ ਤੇ ਉੱਥੇ ਦੀ ਪ੍ਰਸ਼ਾਸਨ ਨੇ ਹੁਣ ਜੋ ਕਿਹਾ ਹੈ ਕਿ ਨਵਦੀਪ ਜਲਬੇੜਾ ਨੇ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕੀਤਾ, ਅਸੀਂ ਇਹਦੀ ਭਰਪਾਈ ਚਾਹੁੰਦੇ ਹਾਂ।
ਬਿਲਕੁਲ। ਹੂੰ।
ਤੇ ਫਿਰ ਜੋ ਇੱਧਰ ਖਨੌਰੀ ਬਾਰਡਰ ਆ ਕੇ ਕਿਸਾਨਾਂ ਦੇ ਟਰੈਕਟਰ ਭੰਨੇ ਗਏ, ਗੱਡੀਆਂ ਭੰਨੀਆਂ ਗਈਆਂ, ਮੈਡੀਕਲ ਸਹੂਲਤਾਂ ਤੋੜੀਆਂ ਗਈਆਂ, ਇਹਦਾ ਹਰਜਾਨਾ ਕੌਣ ਭਰੇਗਾ?
ਟਰੈਕਟਰ ਭੰਨੇ ਗਏ। ਬਿਲਕੁਲ।
ਹੁਣ ਇੱਥੇ ਸਾਰਾ ਦਾਰੋਮਦਾਰ ਆ ਜਾਂਦਾ ਹੈ ਸਰਕਾਰ ਦੇ ਉੱਤੇ ਕਿ ਹਰਿਆਣੇ ਦੀ ਸਰਕਾਰ ਨੇ ਆਪਣੇ ਨੌਜਵਾਨਾਂ ਦਾ, ਜਿਹੜੇ ਫੌਜ ਦੇ ਨੇ, ਪੁਲਿਸ ਦੇ ਨੇ, ਉਹਨਾਂ ਨੇ ਹੁਕਮ ਦਿੱਤੇ, ਉਹਨਾਂ ਨੇ ਡੰਡਾ ਵਜਾਇਆ, ਤੇ ਹੁਣ ਉਹ ਆਪਣੇ ਹੁਕਮਾਂ ਦੇ ਉੱਤੇ ਨੌਜਵਾਨਾਂ ਨੂੰ ਸ਼ੈਲਟਰ ਵੀ ਕਰ ਰਹੇ ਨੇ, ਆਪਣੇ ਜਵਾਨਾਂ ਨੂੰ ਜਾ ਰਹੇ ਨੇ ਨਾ, ਅਦਾਲਤਾਂ ਤੱਕ ਪਹੁੰਚ ਕਰ ਰਹੇ ਨੇ ਨਾ, ਅਦਾਲਤਾਂ 'ਚੋਂ ਆਪਣੇ ਫੌਜੀਆਂ ਨੂੰ, ਜਵਾਨਾਂ ਨੂੰ ਸ਼ੈਲਟਰ ਦੇ ਰਹੇ ਨੇ ਨਾ।
ਹੂੰ। ਜੀ। ਬਿਲਕੁਲ। ਜੀ। ਬਿਲਕੁਲ।
ਆਪਣੇ ਵਾਲਿਆਂ ਨੇ ਤਾਂ ਐਫ ਆਈ ਆਰ he zero ਕੀਤੀ, ਤੇ ਅੱਗੇ ਦੀ ਉਮੀਦ ਕੀ ਰੱਖੀ ਹੈ?
ਜੀ ਬਿਲਕੁਲ, ਇਹ ਵੀ ਗੱਲ ਹੈ।
ਤੇ ਗੱਲ ਤਾਂ ਸਾਰੀ ਉੱਥੇ ਹੀ ਆ ਰਹੀ ਹੈ।
ਜਿਹਦੇ ਜਿਹੜੇ ਜਿਹੜੇ ਨੌਜਵਾਨ ਦੇ ਗੋਲੀ ਵੱਜੀ ਸਿਰ ਦੇ ਵਿੱਚ, ਉਹਦੇ ਮਾਮਲੇ ਵਿੱਚ ਜ਼ੀਰੋ ਐਫ ਆਈ ਆਰ ਕੀਤੀ ਅਣਪਛਾਤਿਆਂ।
ਹਾਂ, ਜ਼ੀਰੋ ਐਫ ਆਈ ਆਰ ਕੀਤੀ ਹੈ। ਤੁਸੀਂ ਇਹ ਵੀ ਦੇਖ ਲਓ ਕਿ ਪੰਜਾਬ ਦੀ ਹਦੂਦ ਦੇ ਅੰਦਰ ਆ ਕੇ ਉੱਥੇ ਤੱਕ ਉਹ ਸਾਰਾ ਆ ਕੇ ਤੋੜ ਗਏ, ਚਲੇ ਗਏ, ਕੀ ਨਾ ਤੋਂ ਕੈਮਰੇ ਨਹੀਂ ਲੱਗੇ?
ਹੂੰ। ਹੂੰ।
ਉਹ ਵਾਲੇ ਇਦਾਂ ਦੇ ਕਿਹੜੇ ਕੈਮਰੇ ਯੂਜ਼ ਕਰ ਰਹੇ ਨੇ ਕਿ ਉਹ ਕਲੀਅਰ ਫੋਟੋਆਂ ਵੀ ਦੇ ਰਹੇ ਨੇ ਅਦਾਲਤ ਦੇ ਵਿੱਚ, ਕੱਲੇ ਕੱਲੇ ਬੰਦੇ ਦੀ ਪਛਾਣ ਵੀ ਕਰ ਰਹੇ ਨੇ, ਤੇ ਆਪਣੇ ਵੱਲੋਂ ਨਾ ਤਾਂ ਉੱਥੇ ਕੈਮਰਾ ਲੱਗਾ ਆ, ਨਾ ਕੁਛ ਲੱਗਾ ਆ।
ਹੂੰ।
ਤੁਹਾਨੂੰ ਇਹ ਵੀ ਦੱਸ ਦਿੰਦਾ ਇੰਦਰ ਕਿ ਚਰਚਾਵਾਂ ਤਾਂ ਪਹਿਲਾਂ ਤੋਂ ਹੀ ਸੀਗੀਆਂ ਕਿਸਾਨਾਂ ਨੇ ਪਹੁੰਚਣਾ, ਸੋ ਤੇਰਾਂ ਤਰੀਕ ਦੀ ਜਦੋਂ ਤਰੀਕ ਮਿੱਥੀ ਗਈ ਸੀ, ਉਸ ਤੋਂ ਪਹਿਲਾਂ ਹੀ ਉੱਥੇ ਬਹੁਤ ਸਾਰੇ ਕੈਮਰੇ ਜਿਹੜੇ ਨੇ ਉਹ ਪਲਾਂਟ ਕਰ ਦਿੱਤੇ ਗਏ ਸੀਗੇ।
ਜੀ। ਹੂੰ, ਬਿਲਕੁਲ।
ਤੁਹਾਨੂੰ ਇਹ ਵੀ ਨਹੀਂ ਪਤਾ ਜਿੱਥੇ ਅਸੀਂ ਤੁਸੀਂ ਗੱਡੀ ਖੜੀ ਕਰਦੇ ਹਾਂ ਉੱਥੇ ਵੀ ਨਾ ਕੈਮਰਾ ਹੋਵੇ, ਕਿਉਂਕਿ ਹਰ ਇੱਕ ਐਂਗਲ ਤੋਂ, ਹਰ ਇੱਕ ਥਾਂ ਦੇ ਉੱਤੋਂ, ਹਰ ਇੱਕ ਚੀਜ਼ ਦੇ ਉੱਤੋਂ ਇਹ ਪਲਾਨ ਕੀਤਾ ਗਿਆ ਸੀਗਾ ਕਿ ਅਸੀਂ ਕਿਵੇਂ ਕਿਵੇਂ ਆਪਣੇ ਪੱਖ ਅੱਗੇ ਰੱਖਣੇ ਨੇ, ਅਸੀਂ ਕਿਵੇਂ ਕਿਵੇਂ ਇਸ ਆਪਰੇਸ਼ਨ ਨੂੰ ਅੰਜਾਮ ਦੇਣਾ ਹੈ, ਕਿਵੇਂ ਅਸੀਂ ਆਉਣ ਤੋਂ ਰੋਕਣਾ ਹੈ, ਕਿਵੇਂ ਅਸੀਂ ਕੀ ਚੀਜ਼ ਕਿਸ ਕਿਸ ਅਸਲੇ ਦੀ ਵਰਤੋਂ ਕਰਨੀ ਹੈ।
ਹਾਂ, ਇਹ ਵੀ ਹੋ ਸਕਦਾ ਲੁਕਵੇਂ। ਹੂੰ। ਹੂੰ। ਜੀ। ਹੂੰ। ਬਿਲਕੁਲ।
ਇਹ ਪਹਿਲਾਂ ਤੋਂ ਹੀ ਪਲੈਨਿੰਗ ਆ ਉੱਥੇ ਬਣੀਆਂ ਹੋਈਆਂ ਸੀਗੀਆਂ, ਕਿਉਂਕਿ ਐਵੇਂ ਨਹੀਂ ਫਿਰ ਉੱਥੇ ਦੇ ਅੰਬਾਲੇ ਦੇ ਡੀਐਸਪੀ ਨੇ ਹਿੱਕ ਚੌੜੀ ਕਰਕੇ ਕਹਿ ਦਿੱਤਾ ਸੀ ਇੱਕ ਇੰਚ ਵੀ ਵੱਧ ਗਏ ਤਾਂ ਮੈਂ ਅਸਤੀਫਾ ਦੇ ਦੂੰਗਾ।
ਹੂੰ। ਬਿਲਕੁਲ ਜੀ। ਬਿਲਕੁਲ, ਕਈ ਚੀਜ਼ ਹੀ ਬੋਲਦੀ ਸੀ ਉਹਨਾਂ ਦੀ।
ਚੀਜ਼ ਇਹ ਬੋਲਦੀ ਸੀ, ਅਗਲਿਆਂ ਕੋਲ ਪਲੈਨਿੰਗ ਸੀਗੇ, ਅਗਲੇ ਕਰ ਗਏ, ਤੇ ਸਰਕਾਰ ਵੀ ਸਾਥ ਦੇ ਰਹੀ ਹੈ, ਤੇ ਆਪਣੀ ਸਰਕਾਰ ਫਿਰ ਇਹ ਕਹਿ ਰਹੀ ਹੈ ਅਸੀਂ ਵਕੀਲ ਜ਼ਰੂਰ ਆ ਪਰ ਕਰ ਰਹੇ ਹਾਂ ਕਰ ਰਹੇ ਹਾਂ, ਹੋ ਕੁਛ ਨਹੀਂ ਰਿਹਾ।
ਹੂੰ। ਜੀ।
ਸੋ ਹੁਣ ਨਵਦੀਪ ਜਲਬੇੜਾ ਹੋਰਾਂ ਦਾ ਚਾਰ ਦਿਨ ਦਾ ਰਿਮਾਂਡ ਹੈ, ਤੇ ਹੁਣ ਜਿਹੜੇ ਪੱਖ ਮੈਂ ਤੁਹਾਨੂੰ ਦੱਸੇ ਨੇ ਕਿ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਮਕੈਨਿਕ ਗ੍ਰਿਫਤਾਰ ਕਰਨਾ ਹੈ, ਉਹਦੀ ਜਾਂਚ ਕਰਨੀ ਹੈ, ਹਾਂ ਬਠਿੰਡੇ ਤੋਂ ਗਲੇਲ ਰਿਕਵਰ ਕਰਨੀ ਹੈ, ਮੋਗੇ ਦੇ ਤਲਵਾਰਾਂ ਤੇ ਡਾਂਗਾ ਉਹ ਕਰਨੀਆਂ ਨੇ, ਤੇ ਇੱਕ ਫੋਰਚੂਨਰ ਗੱਡੀ ਉਹ ਮੋਹਾਲੀ ਤੋਂ ਜ਼ਬਤ ਕਰਨੀ ਹੈ।
ਜੀ। ਹੂੰ। ਮਿਸਤਰੀ, ਹਾਂਜੀ, ਗਲੇਲ ਲੈਣੀ ਹੈ ਬਠਿੰਡਿਓਂ। ਹਾਂਜੀ। ਜੀ।
ਤੇ ਇਸ ਕਰਕੇ ਨਵਦੀਪ ਜਲਬੇੜਾ ਦਾ ਚਾਰ ਦਿਨ ਦਾ ਰਿਮਾਂਡ ਜਿਹੜਾ ਉਹ ਲਿਆ ਗਿਆ।
ਜੀ।
ਪਰ ਇੱਥੇ ਇੱਕ ਪੱਖ ਇਹ ਵੀ ਹੈ ਕਿ ਜੇਕਰ ਨਵਦੀਪ ਜਲਬੇੜਾ ਇਹ ਸਾਰੀਆਂ ਗੱਲਾਂ ਤੋਂ ਸਟੈਂਡ ਲੈ ਜਾਂਦਾ ਕਿ ਇਹਦੇ ਵਿੱਚ ਤਾਂ ਕੋਈ ਹੱਥ ਹੀ ਨਹੀਂ ਹੈਗਾ ਉਹਦਾ, ਤਾਂ ਨਵਦੀਪ ਜਲਵੇੜਾ ਨੂੰ ਚਾਰ ਦਿਨ ਬਾਅਦ ਜਿਹੜੀ ਆ ਜ਼ਮਾਨਤ ਵੀ ਮਿਲ ਸਕਦੀ ਹੈ, ਉਹ ਅਦਾਲਤ ਦੇ ਉੱਤੇ ਹੈ।
ਹੂੰ ਬਿਲਕੁਲ। ਅੱਛਾ ਜੀ, ਠੀਕ
ਪਰ ਇਹ ਐਡਾ ਹੈ ਨਹੀਂਗਾ ਜਿਸ ਹਿਸਾਬ ਦੇ ਨਾਲ ਹਾਈਪ ਕ੍ਰੀਏਟ ਕੀਤੀ ਗਈ। ਅੱਜ ਨਵਦੀਪ ਜਲਵੇੜਾ ਨੂੰ ਲੈ ਕੇ ਗਏ, ਕਮਾਂਡੋ ਲਾ, ਪੁਲਿਸ ਲਾ ਤਿੰਨ ਜ਼ਿਲ੍ਹਿਆਂ ਦੀ, ਕਿ ਮਤਲਬ ਜਿੱਦਾਂ ਕੋਈ ਅੱਤਵਾਦੀ ਅਰੈਸਟ ਕਰਕੇ ਲਿਆਇਆ ਹੋਵੇ, ਗੈਂਗਸਟਰ ਅਰੈਸਟ ਕਰਕੇ ਲਿਆਇਆ ਹੋਵੇ।
ਬਣਾਇਆ ਗਿਆ ਜੀ, ਬਿਲਕੁਲ। ਹਾਂ
ਸੋ ਕਿਤੇ ਨਾ ਕਿਤੇ ਹੁਣ ਪੰਜਾਬ ਦੇ ਕਿਸਾਨ ਤੇ ਇੱਕ ਚੀਜ਼ ਹੋਰ ਇਸ ਦੇ ਵਿੱਚ, ਜਿਹੜੇ ਮਾਮਲੇ ਦੇ ਵਿੱਚ ਨਵਦੀਪ ਦੀ ਗ੍ਰਿਫਤਾਰੀ ਹੋਈ ਹੈ, ਇਹ ਮਾਮਲੇ ਦੇ ਵਿੱਚ ਵੀ ਹੋਰ ਲੋਕਾਂ ਦੇ ਨਾਮ ਸ਼ਾਮਲ ਨੇ, ਸਿਰਫ ਨਵਦੀਪ ਜਲਵੇੜਾ ਨਹੀਂ, ਬਾਕੀ ਹੋਰ ਵੀ ਨੇ, ਜਿਹਦੇ ਵਿੱਚੋਂ ਸਰਵਨ ਸਿੰਘ ਪੰਧੇਰ ਵੀ ਇੱਕ ਹੈ ਕਿਸਾਨ ਆਗੂ, ਦਾ ਉਹ ਵੀ ਹੋਣਗੇ।
ਹੂੰ ਜੀ ਹੂੰ ਹਾਂਜੀ। ਅੱਛਾ ਜੀ, ਹਾਂ, ਬਾਕੀ ਹੋਰ ਵੀ ਨੇ ਗ੍ਰਿਫਤਾਰੀ ਵਾਲੇ। ਅੱਛਾ ਜੀ, ਡੱਲੇਵਾਲ ਸਾਹਿਬ। ਹਾਂ
ਇਹ ਸਾਰੇ ਜਿੰਨੇ ਕਿਸਾਨ ਆਗੂ ਨੇ ਜਿਹੜੇ ਜਿਹੜੇ ਉੱਥੇ ਪਹੁੰਚ ਰਹੇ ਨੇ ਹਰਿਆਣਾ ਦੇ, ਪੰਜਾਬ ਦੇ, ਹੋਰ ਥਾਵਾਂ ਤੋਂ, ਜਿਹੜੇ ਜਿਹੜੇ ਉਹਨਾਂ ਦੀ ਨਿਗਾਹ ਦੇ ਵਿੱਚ ਨੇ, ਜਿਨ੍ਹਾਂ ਜਿਨ੍ਹਾਂ ਨੂੰ ਉਹ ਜਾਣਦੇ ਨੇ ਜਾਂ ਜਿਹੜੇ ਜਿਹੜੇ ਫੇਮਸ ਚਿਹਰੇ ਨੇ, ਉਹਨਾਂ ਸਾਰਿਆਂ ਦੇ ਉੱਤੇ ਮਾਮਲੇ ਦੇ ਤਹਿਤ ਪਰਚੇ ਦਰਜ ਨੇ।
ਹੂੰ
ਤੇ ਹੁਣ ਹੋ ਸਕਦਾ ਕਿ ਅਗਲਾ ਨੰਬਰ ਹੋਰ ਕਿਸੇ ਦਾ ਲੱਗ ਜੇ ਤੇ ਫਿਰ ਉਧਰੋਂ ਹੁਣ ਅੰਦੋਲਨ ਜਿਹੜਾ ਆ ਹੋਰ ਤਗੜਾ ਹੋਵੇ, ਕਿਉਂਕਿ ਇੱਕ ਇੱਕ ਵਾਰੀ ਇਹ ਵੀ ਹੁੰਦਾ ਆ ਕਿ ਹਾਂ ਹੁਣ ਜਿਸ ਹਿਸਾਬ ਦੇ ਨਾਲ ਸਿਨੈਰੀਓ ਬਣਿਆ ਹੋਇਆ ਆ, ਜਿਸ ਹਿਸਾਬ ਦੇ ਨਾਲ ਪੂਰਾ ਦਿੱਲੀ ਦਾ ਮੀਡੀਆ ਕਰਨ ਲੱਗਾ ਹੋਇਆ ਡਿਫੇਮ, ਸੋ ਹੁਣ ਕੰਮ ਠੰਡਾ ਪੈ ਗਿਆ ਕਿ ਕਿਸਾਨਾਂ ਨੇ ਧਾਰ ਲਿਆ ਕਿ ਅਸੀਂ ਇੱਥੇ ਬੈਠਣਾ, ਕਿਉਂਕਿ ਜਿਹੜੀ ਚੋਟ ਇਹਨਾਂ ਨੇ ਦਿੱਲੀ ਜਾ ਕੇ ਮਾਰਨੀ ਸੀ ਉਹ ਇੱਥੇ ਬੈਠ ਕੇ ਉਹ ਤੋਂ ਜ਼ਿਆਦਾ ਚੋਟ ਵੱਜ ਰਹੀ ਹੈ।
ਅੱਛਾ ਜੀ, ਹੁਣ ਉਹਨਾਂ ਦੀ ਜੀ ਹੂੰ ਜੀ ਹੂੰ ਡਿਫੇਮ ਕਰਨ ਲੱਗੇ ਜੀ। ਹੂੰ ਬਿਲਕੁਲ ਠੀਕ ਹੈ।
ਹੁਣ ਚੋਣ ਪ੍ਰਚਾਰ ਕਰਨ ਆਉਣਗੇ ਤਾਂ ਨਾ ਪੰਜਾਬ 'ਚ ਹੁਣ
ਹੂੰ ਬੀਜੇਪੀ ਦੇ ਖਿਲਾਫ ਪੋਸਟਰ ਲੱਗਣ ਲੱਗ ਗਏ ਪੰਜਾਬ ਦੇ ਪਿੰਡਾਂ 'ਚ।
ਲੱਗਣ ਲੱਗ ਗਏ, ਚੋਣ ਪ੍ਰਚਾਰ ਵੀ ਕਰਨ ਆਉਣਗੇ ਤੇ ਫਿਰ ਜਿਹੜਾ ਰਸਤਾ ਕਸ਼ਮੀਰ ਨੂੰ ਜਾਂਦਾ ਪੰਜਾਬ ਤੋਂ ਹੋ ਕੇ ਜਾਂਦਾ, ਤੇ ਜਿਹੜਾ ਰਸਤਾ ਉਧਰ ਲਦਾਖ ਜਾਏਗਾ ਜਾਂ ਜਿੱਧਰ ਵੀ ਪੰਜਾਬ ਦੇ ਨਾਲ ਵਾਲੇ ਸੂਬਿਆਂ 'ਚ ਜਾਏਗਾ ਪੰਜਾਬ 'ਚੋਂ ਹੋ ਕੇ ਜਾਏਗਾ, ਤੇ ਜਿਹੜਾ ਉੱਥੇ ਸਮਾਨ ਜਾਏਗਾ, ਜਿਹੜਾ ਤੁਹਾਡਾ ਵਪਾਰ ਜਾਏਗਾ ਪੰਜਾਬ 'ਚੋਂ ਹੋ ਕੇ ਜਾਏਗਾ।
ਹਾਂ ਹੂੰ ਬਿਲਕੁਲ, ਹਾਂ ਹਾਂ ਬਿਲਕੁਲ।
ਸੋ ਪੰਜਾਬ ਦੇ ਵਿੱਚ ਤੁਸੀਂ ਬੈਰੀਕੇਡ ਲਾ ਲਓ, ਫਿਰ ਲੋਕਾਂ ਨੇ ਲਾਏ ਤਾਂ ਫਿਰ ਨੁਕਸਾਨ ਤਾਂ ਹੋਏਗਾ ਹੀ ਹੋਏਗਾ।
ਹੂੰ ਬਿਲਕੁਲ,
ਐਂ ਨਹੀਂ ਕਹਿੰਦੇ ਕਿ ਕੁੰਡੀ ਦੋਨਾਂ ਪਾਸੇ ਹੁੰਦੀ ਹੈ, ਤੁਸੀਂ ਇੱਕ ਵਾਰੀ ਲਾਓ ਤੇ ਇੱਧਰੋਂ ਵੀ ਲੱਗ ਜਾਏਗੀ, ਫਿਰ ਇਹ ਇਹ ਮਰਜ਼ੀ ਹੈ, ਤੁਸੀਂ ਜਦ ਮਰਜ਼ੀ ਖੋਲ੍ਹ ਦਿਓ, ਫਿਰ ਸਾਡੀ ਤਾਂ ਉਦੋਂ ਹੀ ਖੋਲ੍ਹਾਂਗੇ ਜਦੋਂ ਸਾਡਾ ਦਿਲ ਕਰੇਗਾ।
ਹਾਂ ਠੀਕ ਹੈ, ਹਾਂ
ਸੋ ਇਸ ਚੀਜ਼ ਦਾ ਹੈ, ਜੋ ਮਾਰ ਉੱਥੇ ਜਾ ਕੇ ਮਾਰਨੀ ਸੀ ਉਹ ਇੱਥੋਂ ਬੈਠ ਕੇ ਵੱਜ ਰਹੀ ਹੈ।
ਜੀ ਬਿਲਕੁਲ।
ਸੋ ਕਿਤੇ ਨਾ ਕਿਤੇ ਹੁਣ ਸ਼ਾਇਦ ਇਹਨਾਂ ਨੂੰ ਸ਼ਾਂਤ ਬੈਠੇ ਕਿਸਾਨ ਜਿਹੜਾ ਨੇ ਉਹ ਪਸੰਦ ਨਹੀਂ ਆ ਰਹੇ, ਸੋ ਇਸ ਕਰਕੇ ਸ਼ਰਾਰਤਾਂ ਹੌਲੀ ਹੌਲੀ ਹੋ ਰਹੀਆਂ ਨੇ।
ਹੂੰ
ਚਲੋ ਹੁਣ ਦੇਖਦੇ ਹਾਂ ਅੱਗੇ ਕਾਨੂੰਨ ਵੀ ਜਿਹੜਾ ਇੰਡੀਪੈਂਡੈਂਟ ਹੋ ਕੇ ਕੰਮ ਕਰ ਰਿਹਾ, ਦੇਖਦੇ ਹਾਂ ਅਗਲਾ ਪੱਖ ਕੀ ਹੋਏਗਾ। ਪਰ ਨਵਦੀਪ ਜਲਵੇੜਾ ਦੇ ਨਾਲ ਇਸ ਵੇਲੇ ਲੋਕਾਂ ਨੂੰ ਵੀ ਮੈਨੂੰ ਲੱਗਦਾ ਕਿ ਖੜਨ ਦੀ ਲੋੜ ਹੈ।
ਜੀ ਬਿਲਕੁਲ। ਹੂੰ
ਸੋ ਜਿਸ ਹਿਸਾਬ ਦੇ ਨਾਲ ਆਹ ਸਾਰੇ ਮੁਕੱਦਮੇ ਬਣਾਏ ਗਏ ਤਾਂ ਜਿਹੜਾ ਵੀ ਚੀਜ਼ਾਂ ਇਹ ਮੈਂ ਪਹਿਲੀ ਵਾਰ ਸੁਣ ਰਿਹਾ ਕਿ ਗਲੇਲ ਫਲਾਨੀ ਥਾਂ ਤੋਂ ਰਿਕਵਰ ਕਰਨੀ ਹੈ, ਉਹਦੇ ਵਿੱਚ ਜਿਹੜਾ ਬੱਟਾ ਵੱਜਾ ਉਹ ਅਸੀਂ ਇੱਧਰੋਂ ਰਿਕਵਰ ਕਰਨਾ।
ਜੀ ਹਾਂ ਬਿਲਕੁਲ, ਉਹੀ ਤੇ ਗੱਲ। ਹਾਂ ਹਾਂ ਠੀਕ ਹੈ, ਵੱਖੋ ਵੱਖਰੇ ਜੀ।
ਸੋ ਪੱਖ ਨੇ ਪੁਲਿਸ ਦੇ ਆਪਣੇ ਪੱਖ ਨੇ, ਸੋ ਅਦਾਲਤਾਂ ਦੇ ਆਪਣੇ ਪੱਖ ਨੇ, ਜਲਵੇੜਾ ਦੇ ਨਾਲ ਆਪਣੇ ਪੱਖ ਨੇ।
ਹੂੰ
ਹੁਣ ਦੇਖਦੇ ਹਾਂ ਇਸ ਪੂਰੇ ਮਸਲੇ ਦਾ ਕੀ ਬਣਦਾ।
ਜੀ, ਸੋ ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ।
ਧੰਨਵਾਦ ਜੀ,
ਸੋ ਅੱਜ ਦੀ ਸਾਡੀ ਇਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਦੁਬਾਰਾ ਫਿਰ ਤੋਂ ਮਿਲਾਂਗੇ ਕਿਸੇ ਹੋਰ ਚਰਚਾ ਦੇ ਨਾਲ, ਤਦ ਤੱਕ ਦੇ ਲਈ ਇਜਾਜ਼ਤ ਦਿਓ। ਤੁਸੀਂ ਵੇਖਦੇ ਰਹੋ Sky News Punjab. ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।